ਲੁੱਟ ਖੋਹ ਦੀਆਂ ਵਾਰਦਾਤਾਂ ਦੇ ਨਾਲ ਜਿਸ ਗਿਰੋਹ ਨੇ ਪੰਚਕੂਲਾ, ਚੰਡੀਗੜ੍ਹ ਤੇ ਮੋਹਾਲੀ ਦੇ ਲੋਕਾਂ ਦੇ ਨੱਕ ਵਿੱਚ ਦਮ ਕਰਕੇ ਰੱਖਿਆ ਹੋਇਆ ਸੀ, ਮੋਹਾਲੀ ਪੁਲਿਸ ਨੇ ਉਸ ਕਾਲਾ ਕੱਛਾ ਗਿਰੋਹ ਦੇ ਸੱਤ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਕਾਬੂ ਕਰ ਲਿਆ ਹੈ। ਪੰਜ ਮੈਂਬਰ ਫਰਾਰ ਹੋਣ ਵਿੱਚ ਕਾਮਯਾਬ ਹੋਏ ਨੇ, ਕੁੱਲ ਬਾਰਾਂ ਮੈਂਬਰ ਨੇ। ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਕਈ ਸਾਰੀਆਂ ਵਾਰਦਾਤਾਂ ਦੇ ਖੁਲਾਸੇ ਹੋਏ ਨੇ। ਡੇਰਾਬੱਸੀ ਦੇ ਨੇੜੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਲੁੱਟ ਦਾ ਸਮਾਨ ਅਤੇ ਬਹੁਤ ਸਾਰੇ ਹਥਿਆਰ ਵੀ ਪੁਲਿਸ ਨੇ ਇਸ ਗਿਰੋਹ ਕੋਲੋਂ ਬਰਾਮਦ ਕੀਤੇ ਨੇ। ਪੁੱਛਗਿੱਛ ਕੀਤੀ ਜਾ ਰਹੀ ਹੈ ਦੂਸਰੇ ਮੈਂਬਰਾਂ ਬਾਰੇ ਅਤੇ ਦਾਅਵਾ ਕਰ ਰਹੀ ਹੈ ਪੁਲਿਸ ਕਿ ਜਲਦੀ ਹੀ ਬਾਕੀ ਦੇ ਪੰਜ ਮੈਂਬਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ। ਮੋਹਾਲੀ ਪੁਲਿਸ ਦੇ ਹੱਥ ਲੱਗੀ ਹੈ ਇਹ ਕਾਮਯਾਬੀ। ਡੇਰਾਬੱਸੀ ਦੇ ਨੇੜਿਓਂ ਕਾਲਾ ਕੱਛਾ ਗਿਰੋਹ ਦੇ ਸੱਤ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ।
ਉਸ ਇਲਾਕੇ ਨੂੰ ਘੇਰ ਕੇ ਉੱਥੋਂ ਅਸੀਂ ਪੰਜ ਬੰਦੇ ਗ੍ਰਿਫਤਾਰ ਕੀਤੇ, ਉਹਨੇ ਮੋਟਰਸਾਈਕਲ ਫੜੇ, ਕੁਛ ਉੱਥੋਂ ਦੌੜ ਗਏ, ਨਾਕਾਬੰਦੀ ਕੀਤੀ। ਹੁਣ ਤੱਕ ਅਸੀਂ ਰਾਤ ਆਪਰੇਸ਼ਨ ਦੇ ਵਿੱਚ ਘੇਰਾ ਪਾ ਕੇ ਨਾਕਾਬੰਦੀ ਕਰਕੇ ਇਸ ਗੈਂਗ ਦੇ ਟੋਟਲ ਸੱਤ ਬੰਦੇ ਸਜ਼ਾ ਆਪਣੇ ਅਰੈਸਟ ਕੀਤੇ ਨੇ। ਸਾਡੀਆਂ ਜੋ ਹੁਣ ਤੱਕ ਅਸੀਂ ਰਾਤ ਤੋਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੋਈ ਆ ਤੇ ਪੰਜ ਵਾਰਦਾਤਾਂ ਜਿਹੜੀਆਂ ਸਾਡੇ ਕੁਛ ਮਹੀਨਾ ਪਹਿਲਾਂ ਹੋਈ ਸੀ ਇੱਕ, ਚਾਰ ਵਾਰਦਾਤਾਂ ਇਹ ਹੋਈਆਂ, ਇਹ ਪੰਜ ਵਾਰਦਾਤਾਂ ਟਰੇਸ।